ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮਾਨ ਸਾਹਿਬ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ, ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ, ਇਕੱਠੇ ਹੋਏ ਸੀ, ਕਾਫੀ ਸੰਗਤ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ। ਦੇਖੋ, ਸਾਨੂੰ ਫੜ ਫੜ ਕੇ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ। ਮੇਰੀਆਂ ਇਹ ਜਿਹੜੀਆਂ ਉਂਗਲਾਂ ਨੇ, ਇਹ ਮਚੋੜੀਆਂ ਗਈਆਂ ਇੱਕ ਕਾਂਸਟੇਬਲ ਵੱਲੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਅਸੀਂ ਕੋਈ ਇਹ ਜਿਹੜੀ ਲੜਾਈ ਹੈ, ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ। ਅਸੀਂ ਇਹ ਪੂਰੇ ਪੰਜਾਬ ਲਈ, ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ, ਉਹ ਲੜ ਰਹੇ ਆ। ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜ਼ਾਵਾਂ ਡਬਲ ਤੋਂ ਵੀ ਵੱਧ ਭੁਗਤ ਚੁੱਕੇ ਨੇ, ਉਹਨਾਂ ਨੇ ਰਿਹਾ ਕਰਨ ਲਈ, ਬਾਕੀ ਜੋ ਕਿਸਾਨੀ ਮੰਗਾਂ ਨੇ ਉਹਨਾਂ ਦੇ ਲਈ ਪ੍ਰੋਟੈਸਟ ਸੀ, ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ, ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਉਹ ਅਸੀਂ ਬੁਲੰਦ ਕਰਦੇ ਰਹਿਣਾ। ਜਦੋਂ ਤੱਕ ਸਾਡਾ ਆਪਣਾ ਕੌਮੀ ਘਰ khalistan ਨਹੀਂ ਬਣਦਾ, ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮਾਨ ਸਾਹਿਬ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ, ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ, ਇਕੱਠੇ ਹੋਏ ਸੀ, ਕਾਫੀ ਸੰਗਤ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ। ਦੇਖੋ, ਸਾਨੂੰ ਫੜ ਫੜ ਕੇ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ। ਮੇਰੀਆਂ ਇਹ ਜਿਹੜੀਆਂ ਉਂਗਲਾਂ ਨੇ, ਇਹ ਮਚੋੜੀਆਂ ਗਈਆਂ ਇੱਕ ਕਾਂਸਟੇਬਲ ਵੱਲੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਅਸੀਂ ਕੋਈ ਇਹ ਜਿਹੜੀ ਲੜਾਈ ਹੈ, ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ। ਅਸੀਂ ਇਹ ਪੂਰੇ ਪੰਜਾਬ ਲਈ, ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ, ਉਹ ਲੜ ਰਹੇ ਆ। ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜ਼ਾਵਾਂ ਡਬਲ ਤੋਂ ਵੀ ਵੱਧ ਭੁਗਤ ਚੁੱਕੇ ਨੇ, ਉਹਨਾਂ ਨੇ ਰਿਹਾ ਕਰਨ ਲਈ, ਬਾਕੀ ਜੋ ਕਿਸਾਨੀ ਮੰਗਾਂ ਨੇ ਉਹਨਾਂ ਦੇ ਲਈ ਪ੍ਰੋਟੈਸਟ ਸੀ, ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ, ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਉਹ ਅਸੀਂ ਬੁਲੰਦ ਕਰਦੇ ਰਹਿਣਾ। ਜਦੋਂ ਤੱਕ ਸਾਡਾ ਆਪਣਾ ਕੌਮੀ ਘਰ khalistan ਨਹੀਂ ਬਣਦਾ, ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮਾਨ ਸਾਹਿਬ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ, ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ, ਇਕੱਠੇ ਹੋਏ ਸੀ, ਕਾਫੀ ਸੰਗਤ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ। ਦੇਖੋ, ਸਾਨੂੰ ਫੜ ਫੜ ਕੇ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ। ਮੇਰੀਆਂ ਇਹ ਜਿਹੜੀਆਂ ਉਂਗਲਾਂ ਨੇ, ਇਹ ਮਚੋੜੀਆਂ ਗਈਆਂ ਇੱਕ ਕਾਂਸਟੇਬਲ ਵੱਲੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਅਸੀਂ ਕੋਈ ਇਹ ਜਿਹੜੀ ਲੜਾਈ ਹੈ, ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ। ਅਸੀਂ ਇਹ ਪੂਰੇ ਪੰਜਾਬ ਲਈ, ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ, ਉਹ ਲੜ ਰਹੇ ਹਾਂ। ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜ਼ਾਵਾਂ ਡਬਲ ਤੋਂ ਵੀ ਵੱਧ ਭੁਗਤ ਚੁੱਕੇ ਨੇ, ਉਹਨਾਂ ਨੇ ਰਿਹਾ ਕਰਨ ਲਈ, ਬਾਕੀ ਜੋ ਕਿਸਾਨੀ ਮੰਗਾਂ ਨੇ ਉਹਨਾਂ ਦੇ ਲਈ ਪ੍ਰੋਟੈਸਟ ਸੀ, ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ, ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਉਹ ਅਸੀਂ ਬੁਲੰਦ ਕਰਦੇ ਰਹਿਣਾ। ਜਦੋਂ ਤੱਕ ਸਾਡਾ ਆਪਣਾ ਕੌਮੀ ਘਰ khalistan ਨਹੀਂ ਬਣਦਾ, ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮਾਨ ਸਾਹਿਬ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ, ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ, ਇਕੱਠੇ ਹੋਏ ਸੀ, ਕਾਫੀ ਸੰਗਤ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ। ਦੇਖੋ, ਸਾਨੂੰ ਫੜ ਫੜ ਕੇ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ। ਮੇਰੀਆਂ ਇਹ ਜਿਹੜੀਆਂ ਉਂਗਲਾਂ ਨੇ, ਇਹ ਮਚੋੜੀਆਂ ਗਈਆਂ ਇੱਕ ਕਾਂਸਟੇਬਲ ਵੱਲੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਅਸੀਂ ਕੋਈ ਇਹ ਜਿਹੜੀ ਲੜਾਈ ਹੈ, ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ। ਅਸੀਂ ਇਹ ਪੂਰੇ ਪੰਜਾਬ ਲਈ, ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ, ਉਹ ਲੜ ਰਹੇ ਹਾਂ। ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜ਼ਾਵਾਂ ਡਬਲ ਤੋਂ ਵੀ ਵੱਧ ਭੁਗਤ ਚੁੱਕੇ ਨੇ, ਉਹਨਾਂ ਨੇ ਰਿਹਾ ਕਰਨ ਲਈ, ਬਾਕੀ ਜੋ ਕਿਸਾਨੀ ਮੰਗਾਂ ਨੇ ਉਹਨਾਂ ਦੇ ਲਈ ਪ੍ਰੋਟੈਸਟ ਸੀ, ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ, ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਉਹ ਅਸੀਂ ਬੁਲੰਦ ਕਰਦੇ ਰਹਿਣਾ। ਜਦੋਂ ਤੱਕ ਸਾਡਾ ਆਪਣਾ ਕੌਮੀ ਘਰ khalistan ਨਹੀਂ ਬਣਦਾ, ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮਾਨ ਸਾਹਿਬ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ, ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ, ਇਕੱਠੇ ਹੋਏ ਸੀ, ਕਾਫੀ ਸੰਗਤ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ। ਦੇਖੋ, ਸਾਨੂੰ ਫੜ ਫੜ ਕੇ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ। ਮੇਰੀਆਂ ਇਹ ਜਿਹੜੀਆਂ ਉਂਗਲਾਂ ਨੇ, ਇਹ ਮਚੋੜੀਆਂ ਗਈਆਂ ਇੱਕ ਕਾਂਸਟੇਬਲ ਵੱਲੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਅਸੀਂ ਕੋਈ ਇਹ ਜਿਹੜੀ ਲੜਾਈ ਹੈ, ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ। ਅਸੀਂ ਇਹ ਪੂਰੇ ਪੰਜਾਬ ਲਈ, ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ, ਉਹ ਲੜ ਰਹੇ ਹਾਂ। ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜ਼ਾਵਾਂ ਡਬਲ ਤੋਂ ਵੀ ਵੱਧ ਭੁਗਤ ਚੁੱਕੇ ਨੇ, ਉਹਨਾਂ ਨੇ ਰਿਹਾ ਕਰਨ ਲਈ, ਬਾਕੀ ਜੋ ਕਿਸਾਨੀ ਮੰਗਾਂ ਨੇ ਉਹਨਾਂ ਦੇ ਲਈ ਪ੍ਰੋਟੈਸਟ ਸੀ, ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ, ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਉਹ ਅਸੀਂ ਬੁਲੰਦ ਕਰਦੇ ਰਹਿਣਾ। ਜਦੋਂ ਤੱਕ ਸਾਡਾ ਆਪਣਾ ਕੌਮੀ ਘਰ khalistan ਨਹੀਂ ਬਣਦਾ, ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮਾਨ ਸਾਹਿਬ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ, ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ, ਇਕੱਠੇ ਹੋਏ ਸੀ, ਕਾਫੀ ਸੰਗਤ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ। ਦੇਖੋ, ਸਾਨੂੰ ਫੜ ਫੜ ਕੇ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ। ਮੇਰੀਆਂ ਇਹ ਜਿਹੜੀਆਂ ਉਂਗਲਾਂ ਨੇ, ਇਹ ਮਚੋੜੀਆਂ ਗਈਆਂ ਇੱਕ ਕਾਂਸਟੇਬਲ ਵੱਲੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਅਸੀਂ ਕੋਈ ਇਹ ਜਿਹੜੀ ਲੜਾਈ ਹੈ, ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ। ਅਸੀਂ ਇਹ ਪੂਰੇ ਪੰਜਾਬ ਲਈ, ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ, ਉਹ ਲੜ ਰਹੇ ਹਾਂ। ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜ਼ਾਵਾਂ ਡਬਲ ਤੋਂ ਵੀ ਵੱਧ ਭੁਗਤ ਚੁੱਕੇ ਨੇ, ਉਹਨਾਂ ਨੇ ਰਿਹਾ ਕਰਨ ਲਈ। ਬਾਕੀ ਜੋ ਕਿਸਾਨੀ ਮੰਗਾਂ ਨੇ, ਉਹਨਾਂ ਦੇ ਲਈ ਪ੍ਰੋਟੈਸਟ ਸੀ, ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ, ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਉਹ ਅਸੀਂ ਬੁਲੰਦ ਕਰਦੇ ਰਹਿਣਾ। ਜਦੋਂ ਤੱਕ ਸਾਡਾ ਆਪਣਾ ਕੌਮੀ ਘਰ khalistan ਨਹੀਂ ਬਣਦਾ, ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮਾਨ ਸਾਹਿਬ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ, ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ, ਇਕੱਠੇ ਹੋਏ ਸੀ, ਕਾਫੀ ਸੰਗਤ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ। ਦੇਖੋ, ਸਾਨੂੰ ਫੜ ਫੜ ਕੇ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ। ਮੇਰੀਆਂ ਇਹ ਜਿਹੜੀਆਂ ਉਂਗਲਾਂ ਨੇ, ਇਹ ਮਚੋੜੀਆਂ ਗਈਆਂ ਇੱਕ ਕਾਂਸਟੇਬਲ ਵੱਲੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਅਸੀਂ ਕੋਈ ਇਹ ਜਿਹੜੀ ਲੜਾਈ ਹੈ, ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ। ਅਸੀਂ ਇਹ ਪੂਰੇ ਪੰਜਾਬ ਲਈ, ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ, ਉਹ ਲੜ ਰਹੇ ਹਾਂ। ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜ਼ਾਵਾਂ ਡਬਲ ਤੋਂ ਵੀ ਵੱਧ ਭੁਗਤ ਚੁੱਕੇ ਨੇ, ਉਹਨਾਂ ਨੇ ਰਿਹਾ ਕਰਨ ਲਈ। ਬਾਕੀ ਜੋ ਕਿਸਾਨੀ ਮੰਗਾਂ ਨੇ, ਉਹਨਾਂ ਦੇ ਲਈ ਪ੍ਰੋਟੈਸਟ ਸੀ, ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ, ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਉਹ ਅਸੀਂ ਬੁਲੰਦ ਕਰਦੇ ਰਹਿਣਾ। ਜਦੋਂ ਤੱਕ ਸਾਡਾ ਆਪਣਾ ਕੌਮੀ ਘਰ khalistan ਨਹੀਂ ਬਣਦਾ, ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮਾਨ ਸਾਹਿਬ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ, ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ, ਇਕੱਠੇ ਹੋਏ ਸੀ, ਕਾਫੀ ਸੰਗਤ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ। ਦੇਖੋ, ਸਾਨੂੰ ਫੜ ਫੜ ਕੇ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ। ਮੇਰੀਆਂ ਇਹ ਜਿਹੜੀਆਂ ਉਂਗਲਾਂ ਨੇ, ਇਹ ਮਚੋੜੀਆਂ ਗਈਆਂ ਇੱਕ ਕਾਂਸਟੇਬਲ ਵੱਲੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਅਸੀਂ ਕੋਈ ਇਹ ਜਿਹੜੀ ਲੜਾਈ ਹੈ, ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ। ਅਸੀਂ ਇਹ ਪੂਰੇ ਪੰਜਾਬ ਲਈ, ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ, ਉਹ ਲੜ ਰਹੇ ਹਾਂ। ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜ਼ਾਵਾਂ ਡਬਲ ਤੋਂ ਵੀ ਵੱਧ ਭੁਗਤ ਚੁੱਕੇ ਨੇ, ਉਹਨਾਂ ਨੇ ਰਿਹਾ ਕਰਨ ਲਈ। ਬਾਕੀ ਜੋ ਕਿਸਾਨੀ ਮੰਗਾਂ ਨੇ, ਉਹਨਾਂ ਦੇ ਲਈ ਪ੍ਰੋਟੈਸਟ ਸੀ, ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ, ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਉਹ ਅਸੀਂ ਬੁਲੰਦ ਕਰਦੇ ਰਹਿਣਾ। ਜਦੋਂ ਤੱਕ ਸਾਡਾ ਆਪਣਾ ਕੌਮੀ ਘਰ khalistan ਨਹੀਂ ਬਣਦਾ, ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮਾਨ ਸਾਹਿਬ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ, ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ, ਇਕੱਠੇ ਹੋਏ ਸੀ, ਕਾਫੀ ਸੰਗਤ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ। ਦੇਖੋ, ਸਾਨੂੰ ਫੜ ਫੜ ਕੇ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ। ਮੇਰੀਆਂ ਇਹ ਜਿਹੜੀਆਂ ਉਂਗਲਾਂ ਨੇ, ਇਹ ਮਚੋੜੀਆਂ ਗਈਆਂ ਇੱਕ ਕਾਂਸਟੇਬਲ ਵੱਲੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਅਸੀਂ ਕੋਈ ਇਹ ਜਿਹੜੀ ਲੜਾਈ ਹੈ, ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ। ਅਸੀਂ ਇਹ ਪੂਰੇ ਪੰਜਾਬ ਲਈ, ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ, ਉਹ ਲੜ ਰਹੇ ਹਾਂ। ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜ਼ਾਵਾਂ ਡਬਲ ਤੋਂ ਵੀ ਵੱਧ ਭੁਗਤ ਚੁੱਕੇ ਨੇ, ਉਹਨਾਂ ਨੇ ਰਿਹਾ ਕਰਨ ਲਈ। ਬਾਕੀ ਜੋ ਕਿਸਾਨੀ ਮੰਗਾਂ ਨੇ, ਉਹਨਾਂ ਦੇ ਲਈ ਪ੍ਰੋਟੈਸਟ ਸੀ, ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ, ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਉਹ ਅਸੀਂ ਬੁਲੰਦ ਕਰਦੇ ਰਹਿਣਾ। ਜਦੋਂ ਤੱਕ ਸਾਡਾ ਆਪਣਾ ਕੌਮੀ ਘਰ khalistan ਨਹੀਂ ਬਣਦਾ, ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮਾਨ ਸਾਹਿਬ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ, ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ, ਇਕੱਠੇ ਹੋਏ ਸੀ, ਕਾਫੀ ਸੰਗਤ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ। ਦੇਖੋ, ਸਾਨੂੰ ਫੜ ਫੜ ਕੇ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ। ਮੇਰੀਆਂ ਇਹ ਜਿਹੜੀਆਂ ਉਂਗਲਾਂ ਨੇ, ਇਹ ਮਚੋੜੀਆਂ ਗਈਆਂ ਇੱਕ ਕਾਂਸਟੇਬਲ ਵੱਲੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਅਸੀਂ ਕੋਈ ਇਹ ਜਿਹੜੀ ਲੜਾਈ ਹੈ, ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ। ਅਸੀਂ ਇਹ ਪੂਰੇ ਪੰਜਾਬ ਲਈ, ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ, ਉਹ ਲੜ ਰਹੇ ਹਾਂ। ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜ਼ਾਵਾਂ ਡਬਲ ਤੋਂ ਵੀ ਵੱਧ ਭੁਗਤ ਚੁੱਕੇ ਨੇ, ਉਹਨਾਂ ਨੇ ਰਿਹਾ ਕਰਨ ਲਈ। ਬਾਕੀ ਜੋ ਕਿਸਾਨੀ ਮੰਗਾਂ ਨੇ, ਉਹਨਾਂ ਦੇ ਲਈ ਪ੍ਰੋਟੈਸਟ ਸੀ, ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ, ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਉਹ ਅਸੀਂ ਬੁਲੰਦ ਕਰਦੇ ਰਹਿਣਾ। ਜਦੋਂ ਤੱਕ ਸਾਡਾ ਆਪਣਾ ਕੌਮੀ ਘਰ khalistan ਨਹੀਂ ਬਣਦਾ, ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮਾਨ ਸਾਹਿਬ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ, ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ, ਇਕੱਠੇ ਹੋਏ ਸੀ, ਕਾਫੀ ਸੰਗਤ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ। ਦੇਖੋ, ਸਾਨੂੰ ਫੜ ਫੜ ਕੇ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ। ਮੇਰੀਆਂ ਇਹ ਜਿਹੜੀਆਂ ਉਂਗਲਾਂ ਨੇ, ਇਹ ਮਚੋੜੀਆਂ ਗਈਆਂ ਇੱਕ ਕਾਂਸਟੇਬਲ ਵੱਲੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਅਸੀਂ ਕੋਈ ਇਹ ਜਿਹੜੀ ਲੜਾਈ ਹੈ, ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ। ਅਸੀਂ ਇਹ ਪੂਰੇ ਪੰਜਾਬ ਲਈ, ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ, ਉਹ ਲੜ ਰਹੇ ਹਾਂ। ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜ਼ਾਵਾਂ ਡਬਲ ਤੋਂ ਵੀ ਵੱਧ ਭੁਗਤ ਚੁੱਕੇ ਨੇ, ਉਹਨਾਂ ਨੇ ਰਿਹਾ ਕਰਨ ਲਈ। ਬਾਕੀ ਜੋ ਕਿਸਾਨੀ ਮੰਗਾਂ ਨੇ, ਉਹਨਾਂ ਦੇ ਲਈ ਪ੍ਰੋਟੈਸਟ ਸੀ, ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ, ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਉਹ ਅਸੀਂ ਬੁਲੰਦ ਕਰਦੇ ਰਹਿਣਾ। ਜਦੋਂ ਤੱਕ ਸਾਡਾ ਆਪਣਾ ਕੌਮੀ ਘਰ khalistan ਨਹੀਂ ਬਣਦਾ, ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮਾਨ ਸਾਹਿਬ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ, ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ, ਇਕੱਠੇ ਹੋਏ ਸੀ, ਕਾਫੀ ਸੰਗਤ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ। ਦੇਖੋ, ਸਾਨੂੰ ਫੜ ਫੜ ਕੇ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ। ਮੇਰੀਆਂ ਇਹ ਜਿਹੜੀਆਂ ਉਂਗਲਾਂ ਨੇ, ਇਹ ਮਚੋੜੀਆਂ ਗਈਆਂ ਇੱਕ ਕਾਂਸਟੇਬਲ ਵੱਲੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਅਸੀਂ ਕੋਈ ਇਹ ਜਿਹੜੀ ਲੜਾਈ ਹੈ, ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ। ਅਸੀਂ ਇਹ ਪੂਰੇ ਪੰਜਾਬ ਲਈ, ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ, ਉਹ ਲੜ ਰਹੇ ਹਾਂ। ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜ਼ਾਵਾਂ ਡਬਲ ਤੋਂ ਵੀ ਵੱਧ ਭੁਗਤ ਚੁੱਕੇ ਨੇ, ਉਹਨਾਂ ਨੇ ਰਿਹਾ ਕਰਨ ਲਈ। ਬਾਕੀ ਜੋ ਕਿਸਾਨੀ ਮੰਗਾਂ ਨੇ, ਉਹਨਾਂ ਦੇ ਲਈ ਪ੍ਰੋਟੈਸਟ ਸੀ, ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ, ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਉਹ ਅਸੀਂ ਬੁਲੰਦ ਕਰਦੇ ਰਹਿਣਾ। ਜਦੋਂ ਤੱਕ ਸਾਡਾ ਆਪਣਾ ਕੌਮੀ ਘਰ khalistan ਨਹੀਂ ਬਣਦਾ, ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮਾਨ ਸਾਹਿਬ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ, ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ, ਇਕੱਠੇ ਹੋਏ ਸੀ, ਕਾਫੀ ਸੰਗਤ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ। ਦੇਖੋ, ਸਾਨੂੰ ਫੜ ਫੜ ਕੇ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ। ਮੇਰੀਆਂ ਇਹ ਜਿਹੜੀਆਂ ਉਂਗਲਾਂ ਨੇ, ਇਹ ਮਚੋੜੀਆਂ ਗਈਆਂ ਇੱਕ ਕਾਂਸਟੇਬਲ ਵੱਲੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਅਸੀਂ ਕੋਈ ਇਹ ਜਿਹੜੀ ਲੜਾਈ ਹੈ, ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ। ਅਸੀਂ ਇਹ ਪੂਰੇ ਪੰਜਾਬ ਲਈ, ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ, ਉਹ ਲੜ ਰਹੇ ਹਾਂ। ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜ਼ਾਵਾਂ ਡਬਲ ਤੋਂ ਵੀ ਵੱਧ ਭੁਗਤ ਚੁੱਕੇ ਨੇ, ਉਹਨਾਂ ਨੇ ਰਿਹਾ ਕਰਨ ਲਈ, ਬਾਕੀ ਜੋ ਕਿਸਾਨੀ ਮੰਗਾਂ ਨੇ ਉਹਨਾਂ ਦੇ ਲਈ ਪ੍ਰੋਟੈਸਟ ਸੀ, ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ, ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਉਹ ਅਸੀਂ ਬੁਲੰਦ ਕਰਦੇ ਰਹਿਣਾ। ਜਦੋਂ ਤੱਕ ਸਾਡਾ ਆਪਣਾ ਕੌਮੀ ਘਰ khalistan ਨਹੀਂ ਬਣਦਾ, ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮਾਨ ਸਾਹਿਬ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ, ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ, ਇਕੱਠੇ ਹੋਏ ਸੀ, ਕਾਫੀ ਸੰਗਤ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ। ਦੇਖੋ, ਸਾਨੂੰ ਫੜ ਫੜ ਕੇ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ। ਮੇਰੀਆਂ ਇਹ ਜਿਹੜੀਆਂ ਉਂਗਲਾਂ ਨੇ, ਇਹ ਮਚੋੜੀਆਂ ਗਈਆਂ ਇੱਕ ਕਾਂਸਟੇਬਲ ਵੱਲੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਅਸੀਂ ਕੋਈ ਇਹ ਜਿਹੜੀ ਲੜਾਈ ਹੈ, ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ। ਅਸੀਂ ਇਹ ਪੂਰੇ ਪੰਜਾਬ ਲਈ, ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ, ਉਹ ਲੜ ਰਹੇ ਹਾਂ। ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜ਼ਾਵਾਂ ਡਬਲ ਤੋਂ ਵੀ ਵੱਧ ਭੁਗਤ ਚੁੱਕੇ ਨੇ, ਉਹਨਾਂ ਨੇ ਰਿਹਾ ਕਰਨ ਲਈ, ਬਾਕੀ ਜੋ ਕਿਸਾਨੀ ਮੰਗਾਂ ਨੇ ਉਹਨਾਂ ਦੇ ਲਈ ਪ੍ਰੋਟੈਸਟ ਸੀ, ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ, ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਉਹ ਅਸੀਂ ਬੁਲੰਦ ਕਰਦੇ ਰਹਿਣਾ। ਜਦੋਂ ਤੱਕ ਸਾਡਾ ਆਪਣਾ ਕੌਮੀ ਘਰ khalistan ਨਹੀਂ ਬਣਦਾ, ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮਾਨ ਸਾਹਿਬ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ, ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ, ਇਕੱਠੇ ਹੋਏ ਸੀ, ਕਾਫੀ ਸੰਗਤ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ। ਦੇਖੋ, ਸਾਨੂੰ ਫੜ ਫੜ ਕੇ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ। ਮੇਰੀਆਂ ਇਹ ਜਿਹੜੀਆਂ ਉਂਗਲਾਂ ਨੇ, ਇਹ ਮਚੋੜੀਆਂ ਗਈਆਂ ਇੱਕ ਕਾਂਸਟੇਬਲ ਵੱਲੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਅਸੀਂ ਕੋਈ ਇਹ ਜਿਹੜੀ ਲੜਾਈ ਹੈ, ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ। ਅਸੀਂ ਇਹ ਪੂਰੇ ਪੰਜਾਬ ਲਈ, ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ, ਉਹ ਲੜ ਰਹੇ ਹਾਂ। ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜ਼ਾਵਾਂ ਡਬਲ ਤੋਂ ਵੀ ਵੱਧ ਭੁਗਤ ਚੁੱਕੇ ਨੇ, ਉਹਨਾਂ ਨੇ ਰਿਹਾ ਕਰਨ ਲਈ, ਬਾਕੀ ਜੋ ਕਿਸਾਨੀ ਮੰਗਾਂ ਨੇ ਉਹਨਾਂ ਦੇ ਲਈ ਪ੍ਰੋਟੈਸਟ ਸੀ, ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ, ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਉਹ ਅਸੀਂ ਬੁਲੰਦ ਕਰਦੇ ਰਹਿਣਾ। ਜਦੋਂ ਤੱਕ ਸਾਡਾ ਆਪਣਾ ਕੌਮੀ ਘਰ khalistan ਨਹੀਂ ਬਣਦਾ, ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮਾਨ ਸਾਹਿਬ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ, ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ, ਇਕੱਠੇ ਹੋਏ ਸੀ, ਕਾਫੀ ਸੰਗਤ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ। ਦੇਖੋ, ਸਾਨੂੰ ਫੜ ਫੜ ਕੇ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ। ਮੇਰੀਆਂ ਇਹ ਜਿਹੜੀਆਂ ਉਂਗਲਾਂ ਨੇ, ਇਹ ਮਚੋੜੀਆਂ ਗਈਆਂ ਇੱਕ ਕਾਂਸਟੇਬਲ ਵੱਲੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਅਸੀਂ ਕੋਈ ਇਹ ਜਿਹੜੀ ਲੜਾਈ ਹੈ, ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ। ਅਸੀਂ ਇਹ ਪੂਰੇ ਪੰਜਾਬ ਲਈ, ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ, ਉਹ ਲੜ ਰਹੇ ਹਾਂ। ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜ਼ਾਵਾਂ ਡਬਲ ਤੋਂ ਵੀ ਵੱਧ ਭੁਗਤ ਚੁੱਕੇ ਨੇ, ਉਹਨਾਂ ਨੇ ਰਿਹਾ ਕਰਨ ਲਈ, ਬਾਕੀ ਜੋ ਕਿਸਾਨੀ ਮੰਗਾਂ ਨੇ ਉਹਨਾਂ ਦੇ ਲਈ ਪ੍ਰੋਟੈਸਟ ਸੀ, ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ, ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਉਹ ਅਸੀਂ ਬੁਲੰਦ ਕਰਦੇ ਰਹਿਣਾ। ਜਦੋਂ ਤੱਕ ਸਾਡਾ ਆਪਣਾ ਕੌਮੀ ਘਰ khalistan ਨਹੀਂ ਬਣਦਾ, ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮਾਨ ਸਾਹਿਬ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ, ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ, ਇਕੱਠੇ ਹੋਏ ਸੀ, ਕਾਫੀ ਸੰਗਤ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ। ਦੇਖੋ, ਸਾਨੂੰ ਫੜ ਫੜ ਕੇ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ। ਮੇਰੀਆਂ ਇਹ ਜਿਹੜੀਆਂ ਉਂਗਲਾਂ ਨੇ, ਇਹ ਮਚੋੜੀਆਂ ਗਈਆਂ ਇੱਕ ਕਾਂਸਟੇਬਲ ਵੱਲੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਅਸੀਂ ਕੋਈ ਇਹ ਜਿਹੜੀ ਲੜਾਈ ਹੈ, ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ। ਅਸੀਂ ਇਹ ਪੂਰੇ ਪੰਜਾਬ ਲਈ, ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ, ਉਹ ਲੜ ਰਹੇ ਹਾਂ। ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜ਼ਾਵਾਂ ਡਬਲ ਤੋਂ ਵੀ ਵੱਧ ਭੁਗਤ ਚੁੱਕੇ ਨੇ, ਉਹਨਾਂ ਨੇ ਰਿਹਾ ਕਰਨ ਲਈ, ਬਾਕੀ ਜੋ ਕਿਸਾਨੀ ਮੰਗਾਂ ਨੇ ਉਹਨਾਂ ਦੇ ਲਈ ਪ੍ਰੋਟੈਸਟ ਸੀ, ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ, ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਉਹ ਅਸੀਂ ਬੁਲੰਦ ਕਰਦੇ ਰਹਿਣਾ। ਜਦੋਂ ਤੱਕ ਸਾਡਾ ਆਪਣਾ ਕੌਮੀ ਘਰ khalistan ਨਹੀਂ ਬਣਦਾ, ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮਾਨ ਸਾਹਿਬ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ, ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ, ਇਕੱਠੇ ਹੋਏ ਸੀ, ਕਾਫੀ ਸੰਗਤ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ। ਦੇਖੋ, ਸਾਨੂੰ ਫੜ ਫੜ ਕੇ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ। ਮੇਰੀਆਂ ਇਹ ਜਿਹੜੀਆਂ ਉਂਗਲਾਂ ਨੇ, ਇਹ ਮਚੋੜੀਆਂ ਗਈਆਂ ਇੱਕ ਕਾਂਸਟੇਬਲ ਵੱਲੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਅਸੀਂ ਕੋਈ ਇਹ ਜਿਹੜੀ ਲੜਾਈ ਹੈ, ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ। ਅਸੀਂ ਇਹ ਪੂਰੇ ਪੰਜਾਬ ਲਈ, ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ, ਉਹ ਲੜ ਰਹੇ ਹਾਂ। ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜ਼ਾਵਾਂ ਡਬਲ ਤੋਂ ਵੀ ਵੱਧ ਭੁਗਤ ਚੁੱਕੇ ਨੇ, ਉਹਨਾਂ ਨੇ ਰਿਹਾ ਕਰਨ ਲਈ। ਬਾਕੀ ਜੋ ਕਿਸਾਨੀ ਮੰਗਾਂ ਨੇ, ਉਹਨਾਂ ਦੇ ਲਈ ਪ੍ਰੋਟੈਸਟ ਸੀ, ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ, ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਉਹ ਅਸੀਂ ਬੁਲੰਦ ਕਰਦੇ ਰਹਿਣਾ। ਜਦੋਂ ਤੱਕ ਸਾਡਾ ਆਪਣਾ ਕੌਮੀ ਘਰ khalistan ਨਹੀਂ ਬਣਦਾ, ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮਾਨ ਸਾਹਿਬ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ, ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ, ਇਕੱਠੇ ਹੋਏ ਸੀ, ਕਾਫੀ ਸੰਗਤ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ। ਦੇਖੋ, ਸਾਨੂੰ ਫੜ ਫੜ ਕੇ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ। ਮੇਰੀਆਂ ਇਹ ਜਿਹੜੀਆਂ ਉਂਗਲਾਂ ਨੇ, ਇਹ ਮਚੋੜੀਆਂ ਗਈਆਂ ਇੱਕ ਕਾਂਸਟੇਬਲ ਵੱਲੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਅਸੀਂ ਕੋਈ ਇਹ ਜਿਹੜੀ ਲੜਾਈ ਹੈ, ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ। ਅਸੀਂ ਇਹ ਪੂਰੇ ਪੰਜਾਬ ਲਈ, ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ, ਉਹ ਲੜ ਰਹੇ ਹਾਂ। ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜ਼ਾਵਾਂ ਡਬਲ ਤੋਂ ਵੀ ਵੱਧ ਭੁਗਤ ਚੁੱਕੇ ਨੇ, ਉਹਨਾਂ ਨੇ ਰਿਹਾ ਕਰਨ ਲਈ। ਬਾਕੀ ਜੋ ਕਿਸਾਨੀ ਮੰਗਾਂ ਨੇ, ਉਹਨਾਂ ਦੇ ਲਈ ਪ੍ਰੋਟੈਸਟ ਸੀ, ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ, ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਉਹ ਅਸੀਂ ਬੁਲੰਦ ਕਰਦੇ ਰਹਿਣਾ। ਜਦੋਂ ਤੱਕ ਸਾਡਾ ਆਪਣਾ ਕੌਮੀ ਘਰ khalistan ਨਹੀਂ ਬਣਦਾ, ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮਾਨ ਸਾਹਿਬ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ, ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ, ਇਕੱਠੇ ਹੋਏ ਸੀ, ਕਾਫੀ ਸੰਗਤ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ। ਦੇਖੋ, ਸਾਨੂੰ ਫੜ ਫੜ ਕੇ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ। ਮੇਰੀਆਂ ਇਹ ਜਿਹੜੀਆਂ ਉਂਗਲਾਂ ਨੇ, ਇਹ ਮਚੋੜੀਆਂ ਗਈਆਂ ਇੱਕ ਕਾਂਸਟੇਬਲ ਵੱਲੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਅਸੀਂ ਕੋਈ ਇਹ ਜਿਹੜੀ ਲੜਾਈ ਹੈ, ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ। ਅਸੀਂ ਇਹ ਪੂਰੇ ਪੰਜਾਬ ਲਈ, ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ, ਉਹ ਲੜ ਰਹੇ ਹਾਂ। ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ